ਤਾਂ ਰੱਖੀ ਚੱਲ, ਤੈਨੂੰ ਜਿੱਦੇ ਸੁੱਖ ਨੇ ਮਾਂਜਿਆ ਉਹਦੇ ਪਤਾ ਲੱਗੂ, ਉਹਦੇ ਤੈਨੂੰ ਪਤਾ ਲੱਗੂ। ਔਲੇ ਦਾ ਖਾਦਾ ਸਿਆਣੇ ਦਾ ਆਖਿਆ ਮਗਰੋਂ ਸਵਾਦ ਆਉਂਦਾ ਹੈ।
ਬੜਾ ਚੱਕਰਾਂ 'ਚ ਪਾਏ ਆ ਪਤੰਦਰਾਂ ਨੇ, ਸਮਝ ਨਹੀਂ ਆਉਂਦੀ। ਭੂਆ ਘਰੀ ਆ ਕਿ ਸੱਚੀ ਆਪਣੇ ਪਿੰਡ ਮਾਂ ਨਾਲ ਗੱਲ ਕਰ ਸਕਦੇ ਆ। ਉਹ ਤਾਂ ਸਿਆਣੇ ਕਹਿੰਦੇ ਆ, ਜਿੰਨਾ ਮੁਸੀਬਤ ਤੋਂ ਡਰਦੇ ਆ ਉਨਾ ਹੀ ਡਰ ਉੱਤੋਂ ਦੀ ਪੈਂਦਾ।
ਐ ਕੌਣ ਉਹ ਕਰਦਾਗਾ ਦਵਾਈਆਂ ਤੇ ਕੌਣ ਦਵਾਉਂਦਾਗਾ?
ਇੱਥੇ ਹੀ ਆਊ, ਵੇਖ ਲਈ ਤੂੰ।
ਆਹ ਤਾਂ ਵਹਿਮ ਹੀ ਆ।
ਨਾਲੇ ਜ਼ਮੀਨ ਵਿਕਾਊ ਹਿੰਡਣ ਬਣਦੀ ਸੀ ਵਾਲੀ।
ਹਾਂ, ਬਸ ਗੱਲ ਸਿੱਧੀ ਆ, ਇਹ ਤਾਂ ਜ਼ਮੀਨ ਆਪਾਂ ਨੂੰ ਵੇਚਣ ਦੇ ਦਿੱਤੀ ਤਾਂ ਆਜੂ।
ਨਿਬੇੜ ਤੇ ਮੈਂ ਕੰਮ।
ਹਾਂ, ਨਿਬੇੜ ਤੇ ਪੁੱਤ। ਕਿੱਥੇ ਜਾਣਾ ਪੁੱਤ ਤੜਕੀ ਬਾਗਲਾ ਬਣ ਕੇ?
ਮੈਂ ਤਾਂ ਭੂਆ ਕੋਲੇ ਗਿਆ ਸੀ ਮੰਮੀ।
ਕੀ ਕਰਨ ਗਏ ਸੀ ਭੂਆ ਕੋਲੇ?
ਮਿਲਣ ਗਿਆ ਸੀ ਮੈਂ ਤਾਂ ਉਹਨੂੰ, ਸੁੱਖ ਤੰਗ ਕਰੀ ਜਾਂਦਾ ਸੀਗਾ। ਮੈਨੂੰ ਤਾਂ ਜਾ ਕੇ ਪਤਾ ਲੱਗਿਆ ਉਹ ਤਾਂ ਉੱਥੇ ਹੈ ਹੀ ਨਹੀਂ।
ਹੂੰ।
ਉਹ ਕਹਿੰਦਾ 2 ਦਿਨ ਹੋ ਗਏ ਤੁਹਾਡੇ ਪਿੰਡ ਗਈ ਆ।
ਅੱਛਾ।
ਹਾਂ, ਹੁਣ ਮੈਨੂੰ ਤਾਂ ਲੱਗਦਾ ਉਹ ਸਕੀਮ ਹੋਰ ਪਾਉਣਗੇ।
ਚੱਲ। ਅੱਛਾ।
ਤੂੰ ਦੂਜੇ 2 ਕਿੱਲਿਆਂ ਦੀ ਸੋਚ ਕਰਦੀ ਸੀ ਨਾ ਜਿਹੜੇ ਭੂਆ ਦੇ ਨਾਂ ਆ, ਦੋ ਹੋਰ ਵੀ ਬਕਾਉਣਗੇ ਆਪਣੇ ਮੈਨੂੰ ਲੱਗਦਾ।
ਹੂੰ। ਤੂੰ ਉੱਥੇ ਲੈਣ ਕੀ ਜਾਣਾ ਜਦੋਂ ਆਪਣੀ ਬਣਦੀ ਨੀ ਉਹਨਾਂ ਨਾਲ?
ਮੈਂ ਤਾਂ ਭੂਆ ਕਰਕੇ ਗਿਆ ਸੀਗਾ।
ਤੈਨੂੰ ਲੋੜ ਹੀ ਨਹੀਂ ਜਾਣ ਦੀ ਉੱਥੇ।
ਲੋੜ ਨਹੀਂ ਮਾਂ,
ਜਦੋਂ ਆਪਣੀ ਬਣਦੀ ਨੀ ਉਹਨਾਂ ਨਾਲ।
ਫਿਰ ਹੁਣ ਭੂਆ ਦਾ ਕੌਣ ਆ? ਉਹ ਵੀ ਤੈਨੂੰ ਪਤਾ ਜ਼ਮੀਨ ਵੇਚਣ ਨੂੰ ਫਿਰਦਾ ਸੁੱਖ ਜਿਹੜੀ ਉਹਦੇ ਨਾਂ ਆ 2 ਕਿੱਲੇ।
ਨਹੀਂ, ਜਦੋਂ ਆਪਣੇ ਤੋਂ ਉਹ ਲਈ ਗਈ, ਤੈਨੂੰ ਲੋੜ ਹੀ ਨਹੀਂ ਜਾਣ ਦੀ, ਬਸ ਆਪਣਾ ਉਹਦੇ ਨਾਲੋਂ ਨਿਬੜਿਆ।
ਆਪਣਾ ਤਾਂ ਨਿਬੜ ਗਿਆ।
ਹਾਂ।
ਹੁਣ ਸੁੱਖ ਪੰਗੇ ਨਵੇਂ ਛੇੜ ਤੇ ਨਾ, ਉਹਨੇ ਸਿਰ ਆਪਣੇ ਲਾਈ ਜਾਂਦਾ ਵੀ ਭੂਆ ਤੁਹਾਡੇ ਚੋਂ ਨਿਕਲੂਗੀ।
ਕੋਈ ਨਾ, ਆਪੇ ਠੀਕ ਹੋ ਜੂ ਸਾਰਾ, ਤੂੰ ਨਹੀਂ ਜਾਣਾ ਉੱਥੇ। ਆਪਣਾ ਉਹਦੇ ਨਾਲ ਮੁੱਕ ਗਿਆ, ਆਪਾਂ ਨਹੀਂ ਵਰਤਣਾ ਉਹਦੇ ਨਾਲ।
ਤੂੰ ਨਹੀਂ ਮਾਂ ਸਮਝਦੀ ਇਹ ਗੱਲ ਨੂੰ।
ਨਹੀਂ।
ਆਪਾਂ ਤਾਂ ਨਾ ਜਾਵਾਂਗੇ। ਹੁਣ ਇੱਥੇ ਪੁਲਿਸ ਆਊਗੀ।
ਹਾਂ। ਕੋਈ ਨਾ, ਮੈਂ ਆਪੀ।
ਗੇਮ ਉਹ ਉਲਟ ਪਾਈ ਜਾਂਦਾ ਹੈਗਾ ਵੀ ਜ਼ਮੀਨ ਮੈਂ ਹੋਰ ਵੀ ਲਵਾਂ ਉਹਨਾਂ ਤੋਂ।
ਕੋਈ ਨੀ। ਕੋਈ ਨੀ, ਕਿਹੜਾ ਪੁਲਿਸਾਂ ਨੇ ਦੇਖੀ, ਆਪਾਂ ਆਪੇ ਸਮਝਾਂਗੇ ਉਹਨਾਂ ਨਾਲ।
ਚੱਲ ਠੀਕ ਆ, ਪਿਓ ਨਾਲ ਹੀ ਕਰਦਾ ਗੱਲ। ਆ ਬੈਠਾ ਬਾਪੂ ਨਾਲ ਕਰਦੇ ਆ ਗੱਲ। ਹੋਰ ਬਾਪੂ, ਆ ਗਈ ਸੀ ਰੋਟੀ?
ਹਾਂ, ਖਾ ਲਈ ਰੋਟੀ ਭਾਈ, ਚਾਹ ਵੀ ਪੀ ਲਈ।
ਮੈਂ ਤਾਂ ਭੂਆ ਕੋਲੇ ਗਿਆ ਸੀ ਅੱਜ ਮੇਰੀ ਮਾਂ ਤੋਂ ਚੋਰੀਓਂ ਮਿਲਣਾ।
ਅੱਛਾ ਭਾਈ।
ਭੂਆ ਘਰੇ ਹੈ ਨਹੀਂ ਸੀ। ਭੂਆ ਦੀ ਨੂੰਹ ਕਹਿੰਦੀ ਭੂਆ ਨੂੰ 2 ਦਿਨ ਹੋ ਗਏ ਤੁਹਾਡੀ ਨੂੰ ਗਈ ਨੂੰ ਤੁਹਾਡੇ ਕੋਲੇ।
ਹਾਂ। ਅੱਛਾ।
ਉਰੇ ਆਈ ਨਹੀਂ ਉਹ, ਜੇ ਆਈ ਹੁੰਦੀ ਪਹਿਲਾਂ ਤੈਨੂੰ ਮਿਲਣ ਆਉਂਦੀ।
ਹਾਂ, ਮੇਰੇ ਕੋਲੇ ਆਉਂਦੀ ਪਹਿਲਾਂ ਉਹ।
ਹੁਣ ਪੰਗਾ ਇਹ ਪੈ ਰਿਹਾ, ਉਹ ਆਪਣੇ ਸਿਰ ਲਾਈ ਜਾਂਦੇ ਵੀ ਭੂਆ ਤੁਹਾਡੇ ਕੋਲੇ ਆ।
ਫਿਰ ਭਾਈ ਉਹਦੀ ਪੜਤਾਲ ਕਰੋ, ਹਰਖ ਦਾ ਮਾਰਿਆ ਹੋਇਆ ਨਰਕ 'ਚ ਡਿੱਗ ਪੈਂਦਾ ਬੰਦਾ।
ਗੱਲ ਤਾਂ ਉਹੀ ਆ ਬਾਪੂ।
ਹੈਂ, ਤੁਸੀਂ ਫਿਰ ਤੁਰ ਕੇ ਇੱਕ ਅੱਧੇ ਦਿਨ 'ਚ ਉਹਦੀ ਗੌਰ ਕਰਕੇ ਦੇਖੋ ਕਿ ਇੱਥੇ ਕਿਹੜੀ ਰਿਸ਼ਤੇਦਾਰੀ 'ਚ ਆ।
ਹੁਣ
ਹੈਂ।
ਉਹਨਾਂ ਦੇ ਤਾਂ ਦੋਨੇ ਜੀਆਂ ਦੇ ਸੁੱਖ ਦੇ ਤੇ ਉਹਦੀ ਬਹੂ ਦੇ ਤਾਂ ਦਿਮਾਗ 'ਚ ਜ਼ਮੀਨ ਬੈਠ ਰਹੀ ਆ, ਪਰ ਉਹ ਚੀਜ਼ ਨੂੰ ਸਰਸਰੀ ਸਮਝਦੇ ਨੇ, ਆਪਣੇ ਤੇ ਸ਼ੱਕ ਕਰੀ ਜਾਂਦੇ ਆ ਹਨਾ।
ਹਾਂ ਭਾਈ, ਫਿਰ ਪੜਤਾਲ ਕਰ ਤੂੰ ਫਿਰ ਤੁਰ ਕੇ, ਹੈਂ, ਆਪਣੇ ਸਿਰ ਲਾਈ ਜਾਂਦੇ ਨੇ, ਹਰਕ ਦਾ ਮਾਰਿਆ ਬੰਦਾ ਨਰਕ 'ਚ ਡਿੱਗ ਪੈਂਦਾ।
ਸਹੀ ਗੱਲ ਆ ਬਾਪੂ।
ਹਾਂ।
ਮੈਨੂੰ ਤਾਂ ਆਇਆ ਵੀ ਦੋਨੇ ਪਰਿਵਾਰ ਬੰਨੀ ਤੇ ਮਰ ਜਾਂਗੇ ਆਪ ਚ ਦੀ। ਤੁਹਾਨੂੰ ਪਤਾ ਅੱਜ ਕੱਲ ਲੁੱਟ ਖੋਹ ਨਸ਼ੇੜੀ ਕਿੰਨੇ ਹੋ ਰਹੇ ਨੇ।
ਹੋਰ ਭਾਈ। ਹਾਂ, ਬਹੁਤ ਹੋ ਰਹੇ ਨੇ, ਬਹੁਤ ਹੋ ਰਹੇ ਨੇ।
ਜੇ ਭੂਆ ਕਿਤੇ ਵੇਲੇ ਕਵੇਲੇ ਇੱਧਰ ਉੱਧਰ ਹੋ ਗਈ, ਮੈਨੂੰ ਲੱਗਦਾ ਉਹਦੇ ਕੰਨ 'ਚ ਰਿੰਗ ਵੀ ਪਾਏ ਹੋਏ ਸੀ ਸੋਨੇ ਦੇ।
ਅੱਛਾ, ਇਹ ਕਰੋ ਤਾਂ 1000 ਰੁਪਈਆ ਨਹੀਂ ਛੱਡਦੇ ਹੈਗੇ ਨਸ਼ੇੜੀ ਬੰਦੇ, ਉਹ ਤਾਂ।
100 ਰੁਪਏ ਪਿੱਛੇ ਬੰਦਾ ਮਾਰ ਦਿੰਦੇ ਆ।
ਉਹ ਹਾਂ, ਉਹਦੇ ਵਿੱਚ ਤਾਂ ਕਿੰਨੇ ਹਜ਼ਾਰ ਦੇ ਨੇ ਉਹ।
ਫਿਰ ਵੀ 20-50 ਹਜ਼ਾਰ ਦੇ ਹੈਗੇ ਨੇ।
ਹਾਂ, ਲਾ ਕੇ ਪਰਾਂ ਕਿਤੇ ਖਾਲ 'ਚ ਸਿੱਟਤੀ ਹੋਵੇ ਟਿੱਬਿਆਂ ਵਾਲੇ 'ਚ।
ਇਹ ਨਾ ਇਹ ਵੀ ਹੋ ਸਕਦਾ।
ਹੈਂ, ਤੋੜੋ ਭਾਈ ਗੌਰ ਕਰਕੇ, ਨਾਲੇ ਉਹ ਨਾਲੇ ਤੁਸੀਂ ਮਰ ਜਾਓਗੇ ਬੰਨੇ ਹੋ ਬੰਨੀ ਨੇ।
ਮੈਂ ਕੋਈ ਬੰਦਾ ਭੇਜ ਕੇ ਸੁੱਖ ਨਾਲ ਗੱਲ ਕਰਦਾ, ਉਹ ਨਹੀਂ ਸਮਝਦਾ ਇਹ ਗੱਲ ਨੂੰ। ਉਹਨੂੰ ਤਾਂ ਇਹ ਹੋ ਰਿਹਾ ਵੀ ਕਾਲੇ ਨੇ ਕੋਈ ਹੇਰਾ ਫੇਰੀ ਕਰੀ ਹੈ ਇਹਨਾਂ ਨੇ ਜ਼ਮੀਨ ਪਿੱਛੇ ਕੋਈ।
ਕਰ ਭਾਈ, ਕਰੋ ਭਾਈ ਕਰੋ, ਆਪਦੀ ਗੌਰ ਕਰੋ।
ਕੋਈ ਨਹੀਂ ਬਾਪੂ, ਤੂੰ ਸੋਚ ਨਾ ਕਰੀ, ਮੈਂ ਦੱਸੂ ਤੈਨੂੰ ਆ ਕੇ ਗੱਲ ਸਾਰੀ।
ਚੰਗਾ ਭਾਈ, ਮੈਨੂੰ ਦੱਸ ਦੀ ਆ ਕੇ।
ਠੀਕ ਆ, ਨਾਲੇ ਤੂੰ ਵੀ ਕਿਸੇ ਸਿਆਣੇ ਬੰਦੇ ਨਾਲ ਗੱਲ ਕਰੀ।
ਹਾਂ, ਮੈਂ ਕਰੂੰਗਾ। ਹਾਂ।
ਨਾ ਤਾਂ ਮਾਸੀ ਹੋਰਾਂ ਕੋਲੇ ਗਈ ਹੈਗੀ ਉਹ, ਤੇ ਨਾ ਕਿਤੇ ਆਪਾਂ ਦੇਖੀ ਬਲਾਡੇ। ਚੱਲ ਅੜਨਗੇ ਤਾਂ ਹੁਣ ਕਾਲੇ ਹੋਰੀ ਪੁਲਿਸ ਦੇ ਰਾਊਟਰ ਦੇ ਆਏ ਆਪਾਂ, ਕਾਲੇ ਦੇ ਕਟਵਾਉਂਗਾ ਪੁੜੇ ਮੈਂ। ਹਰਸ਼ ਨੂੰ ਦੱਸਦਾ ਘਰੇ ਜਾ ਕੇ। ਗਈ ਤਾਂ ਗਈ ਕਿੱਥੇ ਬੇਬੇ, ਗੱਲ ਤਾਂ ਇਹ ਵੀ ਸਮਝ ਤਾਂ ਨਹੀਂ ਆ ਰਹੀ। ਹਾਂ, ਕੀ ਕਰੀ ਜਾਂਦੀ ਆ?
ਆ ਗਏ ਤੁਸੀਂ?
ਹਾਂ, ਆ ਗਿਆ ਮੈਂ ਤਾਂ।
ਲੱਗਿਆ ਕੁਛ ਬੁੜੀ ਦਾ ਪਤਾ?
ਉਹ ਪਤਾ ਨਹੀਂ ਲੱਗਾ ਬੇਬੇ ਦਾ ਕਿੱਥੇ ਆ ਯਾਰ, ਉਹਦਾ ਬੜੀ ਬਿਪਤਾ ਚ ਪਾਏ। ਮਾਸੀ ਉਹਨਾਂ ਕੋਲ ਜਾਇਆ, ਭੂਆ ਹੋਰਾਂ ਕੋਲ ਜਾਇਆ ਆ, ਕਿਤੇ ਨਹੀਂ ਹੈਗੀ।
ਕਿਤੇ ਕਾਲੇ ਨੇ ਤੈਨੂੰ ਕਰਤਾ ਉਹੀ ਕੰਮ ਫੇ।
ਹੁਣ ਦੇ ਕਾਲਾ ਕਹਿੰਦਾ ਸਾਡੇ ਕੋਲ ਵੀ ਨਹੀਂ ਆਈ, ਤਾਂ ਗਈ ਤਾਂ ਗਈ ਕਿੱਥੇ?
ਤੁਸੀਂ ਥਾਣੇ ਰਪਟ ਕਰਾਇਆ?
ਹਾਂ, ਥਾਣੇ ਮੇਰੇ ਰਾਉਂਟ ਤੇ ਆਇਆ।
ਚੱਲ ਆਪਾਂ 2-2.5 ਲੱਖ।
ਉਹਦੇ ਕਾਲੇ ਦਾ, ਕਾਲੇ ਦੀ ਮਾਂ ਦਾ ਤੇ ਕਾਲੇ ਦੇ ਪਿਓ ਦਾ ਸਾਰੇ ਨਾਲ ਲਿਖਾਇਆ ਮੈਂ।
ਚਲੋ ਵਧੀਆ ਕਰਿਆ, 2-2.5 ਲੱਖ ਉਧਰੋਂ ਤਾਂ ਬਣੂ, ਬੁੜੀ ਜਿੱਧਰ ਮਰਜ਼ੀ ਬਣ।
ਆਹ 2.5 ਲੱਖ ਹੈ, 20 ਲੱਖ ਰੁਪਏ ਲਵਾਂਗੇ ਆਪਾਂ। 2 ਕਿੱਲੇ ਬਣਦਾ ਹੈਗੇ ਨੇ ਆਪਣੇ, ਤੇ 20 ਲੱਖ ਰੁਪਏ ਦਾ ਲਵਾਂਗੇ ਹੀ ਲਵਾਂਗੇ ਆਪਾਂ।
ਹਾਂ।
ਕਹਿੰਦੇ ਕਾਤਰੀ ਸਾਡੀ ਬੇਬੇ ਦਾ ਇਹਨਾਂ ਨੇ ਕੀਤਾ ਗਾ।
ਮਿਲੇ ਨਾ ਮਿਲੇ ਬੁੜੀ ਤਾਂ ਆਪਾਂ ਨੂੰ ਤਾਂ ਜ਼ਮੀਨ ਤੱਕ ਮਤਲਬ ਹੈ।
ਓਏ ਉਹ ਤਾਂ ਸਹੀ ਗੱਲ ਅਰਸ਼ ਤੇਰੀ, ਪਰ ਮੈਨੂੰ ਟੈਨਸ਼ਨ ਇੱਕ ਹੋਰ ਖਾਈ ਜਾਂਦੀ ਵੜ ਵੜ ਕੇ ਵੀ ਜੇ ਤੱਕ ਮੇਰਾ ਦਿਮਾਗ ਕੰਮ ਕਰਦਾ ਨਾ, ਜਿਹੜਾ ਕਾਲਾ ਬੰਦਾ ਬਹੁਤ ਹਰਾਮੀ ਹੈਗਾ ਉਹ।
ਹੁਣ ਤੈਨੂੰ ਟੈਨਸ਼ਨ ਕਾਹਦੀ ਹੋ ਗਈ?
ਮੈਨੂੰ ਐਂ ਲੱਗਦਾ ਵੀ ਕਿਤੇ ਮਾਂ ਤੋਂ ਅੰਗੂਠਾ ਲਵਾ ਕੇ ਨਾ ਕਾਲੇ ਨੇ ਕਿਤੇ ਕਾਲੇ ਨੇ ਲੁਕੋ ਰੱਖੀ ਹੋਵੇ ਬੇਬੇ, ਜਾਂ ਕਿਤੇ ਨਹਿਰ ਨੂਰ ਚ ਸਿੱਟਤੀ ਹੋਵੇ।
ਉਹ ਤਾਂ ਪਤਾ ਹੀ। ਜੇ ਤੇਰਾ ਦਿਮਾਗ ਐਂ ਚੱਲਦਾ ਤਾਂ ਫਿਰ ਤੂੰ ਗੌਰ ਕਰ ਲੈ ਕਿਸੇ ਪਾਸੇ।
ਹੁਣ ਆਪਾਂ ਨੂੰ ਗੱਲ ਇੱਥੇ ਮੁੱਕਦੀ ਆ, ਆਪਾਂ ਨੂੰ ਛੇਤੀ ਗੌਰ ਕਰਨੀ ਪਊਗੀ।
ਤੇ ਫਿਰ ਕਰ, ਤੂੰ ਅੰਦਰ ਬਾਹਰ ਫਿਰਦਾ।
ਮੈਂ ਐਂ ਕਰ ਦਾਂਗਾ, ਆਪਣੇ ਪਿੰਡ ਵਾਲੇ ਦਲਾਲਾਂ ਨੂੰ ਭੇਜ ਦਾਂਗਾ ਦੋ ਨੂੰ ਉੱਥੇ, ਵੀ ਮੂੰਹ ਸੁੰਘੋ ਜਾ ਕੇ ਕੀ ਬੋਲਦੇ ਨੇ, ਵੀ ਜੇ ਤਾਂ ਉਹਨਾਂ ਨੇ ਕੋਈ ਉਹ ਨਾ, ਜੇ ਤਾਂ ਉਹ ਮੰਨ ਲਾ ਉਹਨੇ ਕੰਮ ਕਰਿਆ ਹੋਇਆ ਤਾਂ ਉਹ ਮਗਰ ਪੈਣਗੇ ਦਲਾਲਾਂ ਦੇ।
ਨਾ ਤੂੰ ਮੇਰੀ ਗੱਲ ਸੁਣ, ਕਿਤੇ ਬਾਹਲੀ ਨੂੰ ਕਰਦਾ ਕਰਦਾ ਕਿ ਥੋੜੀ ਬਣੀ ਜਾਵੇਂ, ਸਾਰਾ ਕਾਲਾ ਹੀ ਲੈ ਜੇ ਵਾਣ।
ਮੈਂ ਤੈਨੂੰ ਐਂ ਕਹਿਣਾ, ਜਿਹੜੇ ਆਪਣੇ ਵਾਲੇ 2 ਕਿੱਲੇ ਨੇ ਉਹ ਵਸੀਅਤ ਹੋਈ ਹੋਈ ਆਪਣੇ ਨਾਲ, ਉਹਦੇ ਪਰ ਦਲਾਲ ਭੇਜਦੇ ਆ, ਠੀਕ ਆ।
ਹਾਂ।
ਉਹਨੇ ਜੇ ਤਾਂ ਉਹਨਾਂ ਨੇ ਕਾਲੇ ਨੇ ਮਾਂ ਲੁਕੋ ਕੇ ਰੱਖੀ ਹੋਈ ਬੇਬੇ, ਤਾਂ ਪਤਾ ਲੱਗ ਜੂ ਸਾਰਾ।
ਹੂੰ।
ਚੱਲ ਮੈਂ ਕਰਦਾ, ਠੀਕ ਆ ਗੱਲ।
ਚਾਹੀਦੇ ਬੰਦੇ ਭਾਲ ਨਹੀਂ ਕੋਈ।
ਠੀਕ ਆ, ਠੀਕ ਆ।
ਤਾਂ ਜਵਾਕ ਜਾਨੀ ਖੜਦਾ ਕਰੇ ਜਮੀ ਐ ਜੋ ਸਾਰੇ ਵੇਚੂ, ਜਿੰਨੇ ਡੰਗਰ ਦੇ ਨੇ ਸਾਰੇ ਵੇਚੂ, ਗਾਈ ਛੱਡ ਕੇ ਉਹਨਾਂ ਗਊਸ਼ਾਲਾ 'ਚ।
ਮੇਰੀ ਮਾਂ ਕਿੱਧਰ ਗਈ ਆ ਪਏ ਓਏ?
ਮਾਂ ਤਾਂ ਉਰੀ ਆ, ਤੂੰ ਦੱਸ ਭਾਈ, ਮੰਤਰੀ ਬਣਿਆ ਰਹਿਣਾ ਸਾਰਾ ਦਿਨ, ਕਿੱਧਰ ਨਿਕਲਿਆ ਸੀ ਤੂੰ?
ਤੈਨੂੰ ਰੋਬ ਤੋਂ ਬਿਨਾ ਕੁਛ ਆਉਂਦਾ ਹੈਗਾ?
ਰੋਬ ਤੋਂ ਨਾ ਸਾਹਮਣੇ ਨੂੰ ਖੋਲੇ ਨੂੰ ਜਾਂ ਨੂੰ ਭੈਣ ਚੋ ਗਊਸ਼ਾਲਾ ਛੱਡਿਆ ਉਹ।
ਖੋਲੇ ਕਿ ਹੁਣ ਸਾਰਾ ਕੁਝ ਵਿਕੂ ਸੁ ਤੇ ਜ਼ਮੀਨ ਵੀ ਜਾਊ। ਮੇਰੀ ਗੱਲ ਸੁਣ ਲੈ ਪਹਿਲਾਂ ਤੂੰ।
ਅੱਛਾ।
ਸਾਰਾ ਦਿਨ ਲੜਾਈ ਤੋਂ ਬਿਨਾ ਗੱਲ ਨਹੀਂ। ਉਹ ਸੁੱਖ ਨੇ ਭੂਆ ਨੂੰ ਘਰੋਂ ਕੱਢਤਾ, ਸਿਰ ਆਪਣੇ ਲਾਈ ਜਾਂਦਾ।
ਓਏ ਉਹ ਢੰਗ ਕਰਦਾ, ਢੰਗੀ ਬੰਦਾ ਹੈਗਾ, ਤੂੰ ਕੀ ਕਰਨ ਜਾਂਦਾ ਉੱਥੇ ਓਏ? ਤੂੰ ਡੰਡੇ ਲੈਣ ਜਾਂਦਾ ਉੱਥੇ?
ਮੈਂ ਤਾਂ ਭੂਆ ਨੂੰ ਮਿਲਣ ਗਿਆ ਵਿਚਾਰੀ।
ਭੂਆ ਨੂੰ ਬਾਹਾਂ ਆਕੜੀਆਂ ਨੇ ਮਿਲਣ ਨੂੰ ਜੋ ਨਿਬੜ ਗਿਆ ਘੋਲਾ, ਜਿਹੜਾ ਕੋ ਕਰਦਾ ਕਰਨ ਦੇ। ਤੂੰ ਜਾਈ ਉੱਥੇ, ਤੇਰੀਆਂ ਲੱਤਾਂ ਮੈਂ ਤੋੜੂ।
ਮੈਂ ਤਾਂ ਹੁਣ ਸਰਪੰਚ ਕੋਲੇ ਵੀ ਜਾਇਆ ਵੀ ਗੱਲ ਆ ਹੋ ਗਈ, ਹੁਣ ਪਤਾ ਤਾਂ ਕਰਨਾ ਹੀ ਪਊ।
ਓਏ ਕਿਉਂ ਮੋਕ ਮਾਰਦਾ ਕਿਉਂ ਕੁਰੇ? ਜਿੰਨਾ ਕੋਡਾ ਹੁੰਨਾ ਉਨੀ ਤੈਨੂੰ ਤੰਗ ਕਰਨਗੇ, ਦੁੱਖ ਦੇਣਗੇ ਤੈਨੂੰ।
ਉਹ ਫਿਰ ਭੂਆ ਦਾ ਤਾਂ ਪਤਾ ਕਰਨਾ, ਹੁਣ ਉਹਨੂੰ ਸੰਨ ਵਿਚਾਲੇ ਮਾਰ ਦਈਏ ਯਾਰ।
ਮੈਨੂੰ ਤਾਂ ਭੈਣ ਚੋ 40 ਸਾਲ ਹੋ ਗਏ ਗਏ ਨੂੰ ਉੱਥੇ, ਮੈਨੂੰ ਤਾਂ ਕਿਸੇ ਨੇ ਮਾਰਿਆ ਨਹੀਂ। ਤੂੰ ਹੁਣ ਐਡਾ ਵੱਡਾ ਚੌਧਰੀ ਜਾਣ ਲੱਗ ਗਿਆ ਉੱਥੇ, ਤੈਨੂੰ ਕੀ ਲੋੜ ਆ ਜਾਣ ਦੀ ਉੱਥੇ?
ਤੁਹਾਨੂੰ ਜ਼ਮੀਨਾਂ ਦਾ ਹੈਗਾ, ਰਿਸ਼ਤਿਆਂ ਦਾ ਨਹੀਂ।
ਓਏ ਰਿਸ਼ਤੇ
ਉਹਦਾ ਕੀ ਕਸੂਰ ਆ ਵਿਚਾਰੀ ਦਾ? ਉਧਰ ਉਹਨੂੰ ਮਾੜਾ ਟੱਕਰ ਗਿਆ ਪਹਿਲਾਂ, ਫੁੱਫੜ ਮਾੜਾ ਸੀ।
ਤੂੰ ਕੱਲਾ ਰੱਖੀ ਚੱਲ ਫਿਰ ਰਿਸ਼ਤਾ, ਕੱਲਾ ਰਿਸ਼ਤਾ ਰੱਖੀ ਚੱਲ, ਤੈਨੂੰ ਜਿੱਦੇ ਸੁੱਖ ਨੇ ਮਾਂਜਿਆ ਉਹਦੇ ਪਤਾ ਲੱਗੂ, ਉਹਦੇ ਤੈਨੂੰ ਪਤਾ ਲੱਗੂ। ਔਲੇ ਦਾ ਖਾਦਾ ਸਿਆਣੇ ਦਾ ਆਖਿਆ ਮਗਰੋਂ ਸਵਾਦ ਆਉਂਦਾ ਹੈ। ਤੂੰ ਆਪਦਾ ਘਰੇ ਕੰਮ ਕਰ ਲਿਆ ਕਰ, ਮੰਤਰੀ ਬਣ ਕੇ ਫਿਰਦਾ ਰਹਿਣਾ।
ਕੱਲ ਨੂੰ ਇੱਥੇ ਪੁਲਿਸ ਆ ਗਈ, ਕਿੱਡੀ ਬੇਇੱਜ਼ਤੀ ਆ।
ਆ ਜਾਣ ਦੇ, ਤੂੰ ਮੇਰੇ ਕਣੀ ਕਰਾ ਦੀ ਜਿਹੜੀ ਪੁਲਿਸ।
ਹੁਣ ਕੋਈ ਹੱਲ ਤਾਂ ਕਰਨੀ ਆ।
ਕੋਈ ਹੱਲ ਨਹੀਂ ਹੈਗਾ ਇਹਦਾ।
ਤੇਰੀ ਤਾਂ ਗਧੇ ਵਾਲੀ ਹਿੰਡ ਆ।
ਓਏ ਉਹਨਾਂ ਦਾ ਹੱਲ ਹੀ ਨਹੀਂ ਜਦੋਂ ਕੋਈ, ਉਹਨਾਂ ਦਾ ਕੋਈ ਹੱਲ ਨਹੀਂ ਹੈਗਾ ਉਹਨਾਂ ਦਾ। ਉਹ ਬਹੁਤ ਤੇਜ਼ ਆ ਬੰਦਾ ਜਿਹੜਾ ਸੁੱਖ ਹੈ, ਬਹੁਤ ਜ਼ਿਆਦੇ।
ਹੁਣ ਉਹਦੇ ਵਾਲੀ ਬਹੂ ਜੀ ਵੀ ਕਹਿੰਦੀ ਤੁਹਾਡੇ ਕੋਲੇ ਆ ਭੂਆ, ਤੁਸੀਂ ਜ਼ਮੀਨ ਕਰਾ ਕੇ ਕਰਤੀ ਕਿਸੇ ਪਾਸੇ।
ਕਦੇ ਚੰਗਾ ਕਰਤੀ ਹੋਣੀ ਉਹਦੇ ਲਵੇ, ਆਪਦੇ ਲਵੇ, ਸਾਰਾ ਕੁਝ ਉਹਨਾਂ ਲਵੇ।
ਚੱਲ ਠੀਕ ਆ, ਤਾਂ ਮੰਨਣੀ ਨਹੀਂ। ਤੂੰ ਵਿੱਚ ਨਾ ਬੋਲੀ, ਮੈਂ ਆਪ ਹੀ ਕਰੂੰ ਗੱਲ।
ਆ ਮੈਨੂੰ ਕੀ ਲੋੜ ਆ ਬੋਲਣ ਦੀ, ਤੂੰ ਹੈਗਾ।
ਭੂਆ ਨੂੰ ਚਾਹੇ ਬਾਗਲ 'ਚ ਬਿਠਾਉਣਾ ਪਵੇ ਬਾਪੂ ਕੋਲੇ ਲਿਆ ਕੇ, ਮੈਂ ਆਪ ਹੀ ਹੱਲ ਕਰੂੰ।
ਤੂੰ ਮੰਤਰੀ ਹੈਗਾਗਾ ਹੈ, ਤੂੰ ਮੰਤਰੀ ਵਧੀਆ।
ਬੋਲੀ ਜਾ।
ਬੋਲੀ ਜਾ, ਮੈਂ ਤਾਂ ਆਪੀ ਬੋਲੀ ਜਾ। ਜਿੱਦੇ ਮਾਂਜਿਆ ਤੈਨੂੰ ਤੂੰ ਮਜਵਾਵੇਂਗਾ ਮੈਨੂੰ, ਤੂੰ ਮਜਵਾਵੇਂਗਾ। ਕਰਦਾ ਤੂੰ ਡਾਲ ਹੈ ਨਹੀਂ, ਮੈਨੂੰ ਤਾਂ ਕਰ ਲੈਣ ਦੇ, ਮੈਨੂੰ ਕਰ ਲੈਣ ਦੇ।
ਜੀਬ ਨੂੰ ਲਾਉਣ ਦੇ, ਨਹੀਂ ਗੱਲ ਸੁਣਦਾ। ਹੈਲੋ, ਹਾਂ ਬਾਈ, ਕਾਲਾ ਬੋਲਦਾ, ਸੁੱਖ ਦੇ ਆਮੇ ਦਾ ਮੁੰਡਾ। ਹਾਂ, ਹੋਰ ਠੀਕ ਹੋ? ਉਹ ਬਸ ਕਿਹੜੇ ਹਾਲ ਨੇ ਭਰਾਵਾ, ਤੈਨੂੰ ਪਤਾ ਹੀ ਆ ਸੁੱਖ ਦਾ। ਮੇਰੀ ਭੂਆ ਨੂੰ ਕਈ ਦਿਨ ਹੋ ਗਏ ਉਹਨੂੰ ਘਰੋਂ ਕੱਢੀ ਨੂੰ। ਤੂੰ ਮਾਰਿਆ ਨਹੀਂ ਗੇੜਾ ਉੱਥੇ? ਤੂੰ ਵੀਰ ਬਣ ਕੇ ਮੇਰਾ ਇੱਕ ਕੰਮ ਕਰੀ, ਘਰੇ ਨਾ ਪਤਾ ਕਰਕੇ ਦੱਸੀ ਵੀ ਮੇਰੀ ਭੂਆ ਕਿਤੇ ਅੰਦਰ ਹੀ ਤਾਂ ਨਹੀਂ ਉਹੀ ਗੱਪ ਮਾਰੀ ਜਾਂਦਾ ਹੋਵੇ। ਮੈਂ ਤਾਂ ਗਿਆ ਸੀ, ਮੈਨੂੰ ਗਾਹਾਂ ਤਾਂ ਹੋਣ ਨਹੀਂ ਦਿੱਤਾ ਉਹਨੇ, ਕਹਿੰਦਾ ਤੁਹਾਡੇ ਪਿੰਡ ਗਈ ਆ। ਇਧਰੋਂ ਮੇਰੇ ਵਾਲਾ ਪਿਓ ਹਿੰਡੀਆ, ਉਹ ਨਹੀਂ ਡਰਦਾ ਹੈਗਾ ਜੰਮੀ ਕਿਸੇ ਗੱਲ ਤੋਂ। ਉਹਨੂੰ ਕਿਹਾ ਸੀ ਮੈਂ ਗੱਲ ਆ ਹੋ ਰਹੀ ਆ, ਉਹ ਤੈਨੂੰ ਪਤਾ ਬਾਣ ਦੀ ਪਿੱਛੇ ਹਿੰਡ ਕਰੀ ਬੈਠਾ, ਕਹਿੰਦਾ ਤੂੰ ਕੀ ਕਰਨ ਜਾਂਦਾ ਉੱਥੇ, ਲੜਦਾ ਮੈਨੂੰ। ਉਹ ਨਹੀਂ ਡਰਦਾ ਮੇਰਾ ਵਾਲਾ ਪਿਓ ਤਾਂ ਸਾਡੇ ਸਾਰੇ ਟੱਬਰ ਦੇ ਪੁੜੇ ਕਟਾ ਕੇ ਫੇਰ ਸਮਝੂ। ਲਵੀ ਨਹੀਂ ਲੱਗਦਾ ਗੱਲ ਦੇ ਜਮੀ, ਗੱਲ ਸੁਣ ਕੇ ਰਾਜੀ ਨਹੀਂ ਉਹ, ਭਲਾਊ ਕਿੱਥੋਂ। ਤੂੰ ਵੀਰ ਬਣ ਕੇ ਪਤਾ ਕਰਕੇ ਦੱਸ ਵੀ ਸੁੱਖ ਝੂਠ ਬੋਲਦਾ ਕਿ ਹੈਗੀ ਆ ਮੇਰੀ ਭੂਆ ਇੱਥੇ ਕਿ ਨਾ।
ਹਾਂ, ਬਸ ਤੈਨੂੰ ਡਰਨ ਦੀ ਲੋੜ ਨਹੀਂ, ਤੂੰ ਮੇਰੀ ਹੈਲਪ ਕਰਾ ਵੀਰ ਬਣ ਕੇ। ਕੀ ਪਤਾ ਬੰਦਾ ਹਰਖ ਦਾ ਮਾਰਾ ਨਹਿਰ ਨੂਰ 'ਚ ਕਿਤੇ ਕੋਈ ਗੱਲ ਹੋ ਗਈ ਹੋਵੇ, ਤੂੰ ਮੇਰੇ ਨਾਲ ਭਲਵਾ ਕਿਵੇਂ ਨਾ ਕਿਵੇਂ। ਠੀਕ ਆ, ਚੰਗਾ, ਆਊਂਗਾ ਮੈਂ। ਹੈਲੋ, ਹਾਂ ਕਿਵੇਂ ਸੰਦੀਪ, ਕੀ ਬਣਿਆ? ਹੈ ਹੀ ਨਹੀਂ ਯਾਰ। ਅੱਛਾ, ਫਿਰ ਹੁਣ ਮੇਰਾ ਸਾਥ ਦੇਂਗਾ ਤੂੰ ਭਾਲਣ 'ਚ? ਤੁਹਾਡਾ ਸਰੀਕੇ ਦਾ ਕੰਮ ਆ ਨਾ। ਚੱਲ ਠੀਕ ਆ ਫਿਰ, ਮੈਂ ਮੁੰਡਾ ਵਕੀਲ ਆ ਇੱਕ, ਉਹਦੇ ਨਾਲ ਗੱਲ ਕਰਦਾ ਬਾਈ ਨਾਲ। ਹਾਂ ਨਾ, ਹੁਣ ਤਾਂ ਮੈਂ ਬਰੇ ਆ ਪੁਰਾਣੇ ਦਰਵਾਜ਼ੇ ਕੋਲੇ। ਹਾਂ, ਆਉਣਾ ਪਿੰਡ ਬੱਸ ਚੜ੍ਹ ਕੇ। ਮੇਰੇ ਪਿਓ ਨੇ ਮੋਟਰਸਾਈਕਲ ਵੀ ਨਹੀਂ ਦਿੱਤਾ ਯਾਰ।
ਕਿਵੇਂ ਮੈਥ ਤੋੜੀ ਜਾਨੀ ਆ?
ਸਾਗ ਬਣਾਉਣਾ ਅੱਜ।
ਅੱਛਾ,
ਕਿੱਧਰੋਂ ਆਏ ਹੋ?
ਉਧਰੋਂ ਆ ਗੇੜਾ ਮਾਰ ਕੇ ਬਸ।
ਅੱਛਾ, ਮੈਂ ਤਾਂ ਇਹ ਕਹਿੰਦੀ ਸੀ ਆਪਾਂ ਮੰਮੀ ਨੂੰ ਵਾਪਸ ਲੈ ਆਈਏ।
ਹੂੰ। ਕਿਵੇਂ?
ਤੁਸੀਂ ਗੌਰ ਕਰੋ ਮਾੜੀ ਮੋਟੀ, ਮੈਨੂੰ ਤਾਂ ਲੱਗਦਾ ਕਾਲਾ ਘਰੇ ਹੀ ਰੱਖੀ ਬੈਠਾ ਉਹਨੂੰ, ਤੇ ਕਿਤੇ ਸਾਰੀ ਜ਼ਮੀਨ ਆਪ ਰੱਖ ਲਿਓ।
ਉਹ ਨਹੀਂ ਆ, ਟੈਨਸ਼ਨ ਨਾ ਲੈ ਤੂੰ, ਪਤਾ ਕੀਤਾ ਗਾ ਦੱਸ ਨਹੀਂ, ਬੰਦਾ ਭੇਜਿਆ ਸੀਗਾ ਮੈਂ ਉੱਥੇ।
ਹੂੰ ਹੂੰ।
ਤੇ ਉਹਨੇ ਪਤਾ ਕੀਤਾ, ਬੀਬੀ ਉੱਥੇ ਵੀ ਨਹੀਂ ਹੈਗੀ ਆਪਣੀ।
ਫਿਰ ਉਹ ਗਈ ਕਿੱਧਰ?
ਆਹੀ ਤਾਂ ਗੱਲ ਆ, ਮੇਰੇ ਟੈਨਸ਼ਨ ਦੋਹਾਂ ਤੋਂ ਬਾਹਰ ਹੋ ਰਹੀ ਹੈ ਗੱਲ ਵੀ ਗਈ ਤਾਂ ਗਈ ਕਿੱਥੇ ਉਹ। ਨਾ ਕਾਲੇ ਨਾ ਨਾ, ਜਿਹੜੀ ਕਾਲੋ ਦੀ ਗੱਲ ਕਹਿੰਦਾ ਸੀ ਉਹ ਸੱਚ ਆ।
ਕਿਤੇ ਕਾਲੇ ਨੇ ਤਾਂ ਨਹੀਂ ਕਿਤੇ ਖਪਾਤੀ? ਹਾਂ। ਅੱਛਾ,
ਭੱਜੇ ਫਿਰਦੇ ਨੇ ਉਹ ਪੂਰੇ।
ਤੇ ਫਿਰ ਤੁਸੀਂ ਵੀ ਗੌਰ ਕਰ ਲਓ ਮਾੜੀ ਮੋਟੀ।
ਡਰ ਉਹਨਾਂ ਨੂੰ ਹੀ ਪੂਰਾ ਹੋ ਰਿਹਾ ਹੈਗਾ।
ਹੂੰ।
ਜਿਵੇਂ ਆਪਾਂ ਕਹਿੰਦੇ ਆ, ਡਰ ਉਹਨਾਂ ਨੂੰ ਹੀ ਪੂਰਾ ਹੋ ਰਿਹਾ ਹੈਗਾ, ਉਹਨਾਂ ਨੂੰ ਆਪਣੇ ਸ਼ੱਕ ਹੈਗਾ।
ਆਪਾਂ ਨੂੰ ਉਹਨਾਂ ਤੇ ਆ ਫਿਰ।
ਹਾਂ, ਪਰ ਗੱਲ ਦੋਨੇ ਗੱਲ ਗੋਲ ਜੀ ਹੋ ਰਹੀ ਸਾਲੀ, ਨਾ ਤਾਂ ਮੰਮੀ ਗਈ ਆ ਨਾਨਕੇ, ਨਾ ਹੋ ਰਹੇ ਆ।
ਤੇ ਫਿਰ ਤੁਸੀਂ ਵੀ ਕਾਲਾ ਭੱਜਾ ਫਿਰਦਾ, ਤੁਸੀਂ ਵੀ ਤੁਰੇ ਫਿਰੋ, ਕਿਸੇ ਪਾਸੇ ਪਤਾ ਕਰ ਲਓ।
ਉਹ ਆਪਾਂ ਨੂੰ ਹੀ ਪਤਾ ਕਰਨਾ, ਜੇ ਮਰਫਾ ਪਈ ਆਪਾਂ ਉਹਨਾਂ ਜੁਮੇ ਪਾ ਦੇਣੀ ਹੈਗੀ।
ਪਰ ਇਹ ਵੀ ਆ ਹਨਾ ਵੀ ਇਹਨਾਂ ਨੇ ਮਾਰੀ ਆ, ਚਾਰ ਪੈਸੇ ਹੋਰ ਮਿਲਣਗੇ ਵੱਧ।
ਹਾਂ, ਉਹੀ ਤਾਂ ਗੱਲ ਆ ਆਪਣੇ ਕੋਈ ਨਾ ਕਲੀਅਰ ਹੋ ਗਿਆ ਵੀ ਬੀਬੀ ਉੱਥੇ ਹੈ ਨਹੀਂ ਗੀ।
ਚੱਲ ਠੀਕ ਆ, ਕਿੱਥੇ ਮਰਜ਼ੀ ਹੋਵੇ, ਆਪਾਂ ਨੂੰ ਤਾਂ ਪੈਸੇ ਦਾ ਹੀ ਮਤਲਬ ਹੈ।
ਉਹੀ ਤਾਂ ਗੱਲ ਆ। ਪਹਿਲਾਂ ਤਾਂ ਐਂ ਸੀ ਚੱਲ ਉਹਨਾਂ ਕੋਲੇ ਗਈ ਆ ਵੀ ਕਿਤੇ ਹੋਰ ਨਾ ਕਰ ਦੇਣ।
ਹਾਂ।
ਪਰ ਹੁਣ ਆਪਾਂ ਨੂੰ ਚੱਕਰ ਨਹੀਂ ਆ ਕੋਈ, ਠੀਕ ਆ, ਬੀਬੀ ਉੱਥੇ ਗਈ ਨਹੀਂ।
ਚੱਲ
ਪਰ ਗੱਲ ਤਾਂ ਇਹ ਆ ਵੀ ਉਹ ਗਈ ਤਾਂ ਗਈ ਕਿੱਥੇ, ਮਾੜਾ ਪਤਾ ਤਾਂ ਲੱਗੇ ਨਾ ਮਾੜਾ ਮੋਟਾ ਸੁਰਾਖ।
ਜਿੱਥੇ ਆ ਗਈ ਕਾਲੇ ਨੂੰ ਤਾਂ ਠੀਕ ਹੈ, ਜ਼ਮੀਨ ਲੈ ਲਾਂਗੇ ਆਪਾਂ। ਜੇ ਨਾ ਤੇ ਕਿਤੇ ਮਰੀ ਖਪੀ ਤੇ ਆਊਗੀ ਉਹ, ਕਾਲੇ ਦਾ ਨਾਮ ਲਾ ਦਾਂਗੇ।
ਮੈਨੂੰ ਮੁਨਸ਼ੀ ਦਾ ਫੋਨ ਆਇਆ ਸੀ ਥਾਣੇ ਤੋਂ, ਉਹ ਕਹਿੰਦਾ ਆ ਕੇ ਜਾਈਂ ਸੁੱਖ ਮਾੜਾ ਜਿਹਾ।
ਹੂੰ। ਅੱਛਾ, ਫਿਰ ਤੁਸੀਂ ਗਏ ਨਹੀਂ?
ਹਾਂ, ਵੀ ਉਹ ਗੱਲਬਾਤ ਕੋਈ ਗੜਬੜ ਜਿਹੀ ਲੱਗਦੀ ਆ ਮੈਨੂੰ ਤਾਂ।
ਗਏ ਨਹੀਂ ਫਿਰ ਤੁਸੀਂ?
ਹੂੰ।
ਗਏ ਨਹੀਂ ਤੁਸੀਂ?
ਜਾ ਕੇ ਆਊਂਗਾ, ਮੈਂ ਅੱਜ ਜਾਊਂਗਾ।
ਕਿਤੇ ਕਾਲਾ ਨਾ ਵਗ ਜੇ, ਪਹਿਲਾਂ ਹੀ ਤੁਸੀਂ ਜਾ ਆਇਓ।
ਨਾ ਨਾ, ਉਹਨਾਂ ਦਾ ਪੂਰਾ ਉਹ ਭੱਜੇ ਫਿਰਦੇ ਨੇ ਉਹਦਾ ਅੱਗੇ।
ਹਾਂ, ਤੇ ਭੱਜੇ ਫਿਰਦੇ ਤਾਂ ਸਾਰੇ ਪਾਸੇ ਜਾਣਗੇ।
ਇਹ ਕਾਲੇ ਦੀ ਗੱਲ ਤਾਂ ਕਰੇ ਮੰਨਦਾ ਵੀ ਨਹੀਂ ਕੋਈ, ਕਾਲਾ ਇਕੱਲੇ ਹੀ ਆ, ਇਕੱਲੇ ਹੀ ਭੱਜਿਆ ਫਿਰਦਾ ਗਾ।
ਕਾਲਾ ਬਥੇਰਾ ਹੈਗਾ, ਤੁਹਾਨੂੰ ਨਹੀਂ ਪਤਾ ਗਾ, ਬਥੇਰੀ ਥਾਵਾਂ ਤੇ ਜਾ ਆਊਗਾ ਉਹ।
ਹਾਂ, ਚੱਲ ਤੂੰ ਐਂ ਕਰ, ਚਾਹ ਬਣਾ ਘੁੱਟ ਮੇਰੇ ਲਈ, ਠੀਕ ਆ?
ਤੇ ਫਿਰ ਮੈਂ ਚਾਹ ਪੀ ਕੇ ਜਾਣਾ, ਥਾਣੇ 'ਚ ਜਾ ਕੇ ਆਉਣਾ ਮੈਂ।
ਠੀਕ ਹੈ, ਚਲ ਮੈਂ ਚਾਹ ਬਣਾ।
ਫਿਰ ਉਹਨੂੰ ਐਂ ਲਿਖਾ ਦਿੰਦੇ ਆ ਵੀ ਪਤਾ ਕਰੋ ਹਨਾ ਸਾਡੀ ਬੀਬੀ ਇਹ ਕਿੱਥੇ ਹੈਗੀ।
ਹਾਂ, ਕੀ ਗੁੰਮਸ਼ੁਦਾ ਦੀ ਤਲਾਸ਼ ਲਿਖਾਉਂਦੇ ਨੇ ਹਨਾ।
ਉਹ ਕਹਿੰਦਾ ਚੱਲ ਪਹਿਲਾਂ ਤਾਂ ਆਪਾਂ ਨੂੰ ਐਂ ਸੀਗਾ, ਪਹਿਲਾਂ ਤਾਂ ਆਪਾਂ ਨੂੰ ਹੈਗਾ ਸੀ ਵੀ ਕਾਲਾ ਲੁੱਚਪਣਾ ਕਰਦਾ ਹੁਣ, ਪਰ ਹੁਣ ਕਾਲਾ ਸੱਚੀ ਨਹੀਂ ਹੈਗੀ ਉੱਥੇ ਤਾਂ ਉਹ।
ਹਾਂ, ਚੱਲ ਫਿਰ ਤੁਸੀਂ ਲਿਖਾਇਆ ਆਪਦੇ ਹਿਸਾਬ ਨਾਲ ਜਿਵੇਂ ਰਿਪੋਰਟ ਹੈ ਨਾ, ਵੀ ਆਪਾਂ ਨੂੰ ਉਹਨਾਂ ਨੂੰ ਫਸੀਏ।
ਹਾਂ ਚੱਲ ਚਾਹ ਬਣਾ, ਠੀਕ ਆ ਤੂੰ ਚਾਹ ਪੀ ਕੇ ਫਿਰ ਮੈਂ ਜਾ ਕੇ ਆਉਣਾ ਗਾ ਥਾਣੇ 'ਚ।
ਚਲ ਮੈਂ ਚਾਹ ਬਣਾ ਕੇ ਆਉਂਦੀ ਹਾਂ।